ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਦੋਸਤੋ, ਠੀਕ ਹੋ? ਲਓ ਜੀ, ਅੱਜ ਆਪਾਂ ਪਹਿਲੇ ਦਿਨ ਪਾਣੀ ਦਿੱਤਾ ਕਬੂਤਰਾਂ ਨੂੰ। ਰੰਗ ਵੀ ਆਪਾਂ ਵੀਡੀਓ ਕੱਲ੍ਹ ਲਾਏ ਸੀ। ਆ ਬਲੈਕ ਕਲਰ ਲਾਇਆ, ਰੈੱਡ ਲਾਤਾ ਤੇ ਗ੍ਰੀਨ ਹੈ। ਆ ਸ਼ਾਹ ਅੱਖੀ ਨੂੰ ਵੀ ਆਪਾਂ ਪਹਿਲੇ ਦਿਨ ਦਿੱਤਾ ਪਾਣੀ। ਇੱਧਰ ਆ ਚਿੱਟੀਆਂ ਅੱਖਾਂ ਵਾਲੀ ਨੂੰ ਵੀ। ਫਿਰ ਆਹ ਜਿਹੜੀ ਕਬੂਤਰੀ ਆ ਬਗਲਾਂ ਵਾਲੀ, ਕਾਲੀਆਂ ਵਾਲੀ, ਮੰਨ ਕੇ ਚੱਲੋ ਜੀ ਛੇ ਮਾਦੀਆਂ ਤੇ ਛੇਆਂ ਨੂੰ ਆਪਾਂ ਪਹਿਲੇ ਦਿਨ ਪਾਣੀ ਹੈ ਜਿਹੜਾ ਲਾਤਾ। ਹੁਣ ਰਿਜ਼ਲਟ ਕੀ ਆਉਂਦਾ ਅੱਗੇ, ਇਹ ਇਹਨਾਂ ਨੇ ਦੱਸਣਾ ਹਨਾ। ਹੈ ਇੱਕ ਨਾਲ ਦੀਆਂ, ਇਹ ਨਹੀਂ ਕਹਿ ਸਕਦੇ ਵੀ ਆਹ ਉੱਡੂਗੀ, ਆਹ ਚੰਗੀ ਹੈ, ਆਹ ਹੈ ਫਲਾਨਾ ਹੈ। ਆਹ ਡਰਨੋਂ ਘੱਟ ਘੱਟ ਗਈ ਹਨਾ ਥੋੜ੍ਹੀ ਜਿਹੀ, ਵੇਖੋ ਹੁਣ ਚਮਕਾਉਂਦੀ ਅੱਖ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਹੈ ਕਬੂਤਰ ਆਪਣੇ। ਥੋੜ੍ਹੇ ਜਿਹੇ ਤੁਹਾਨੂੰ ਹਿਲਾ ਕੇ ਹੋਰ ਵਿਖਾਉਣੇ ਆ। ਇਹ ਇੱਧਰ ਆਇਆ, ਤੇਰੀ ਤੇ ਸ਼ਕਲ ਹੀ ਨਹੀਂ ਸੀ। ਇੱਕ ਆਹ ਬੱਚਾ ਹੈ ਵਿੱਚ ਗ੍ਰੀਨ ਪੱਲੇ ਵਾਲਾ, ਇਹ ਬੱਚਾ ਹੈ ਭਰਾਓ। ਸਤਿ ਸ਼੍ਰੀ ਅਕਾਲ।